ਪਝੱਤਰ ਥੋੜਾ ਭਰਾ।
ਪਝੱਤਰ ਲੀਟਰ।
ਹਾਂ।
ਚੱਲ ਕੋਈ ਨਹੀਂ, ਉੱਥੇ ਮਾਸਟਰ ਵਾਲੀ ਜੀ ਲੈ ਆਵਾਂਗੇ ਯਾਰ।
ਜਦੋਂ ਅਸੀਂ ਉਹਨਾਂ ਦੇ ਝੁੰਡ ਚਲਾਉਣ ਲੱਗੇ ਸੀ ਨਾ, ਉਦੋਂ ਤੇਲ ਮਿਲਿਆ ਸੀ।
ਔਰ ਥੋੜਾ ਜਿਹਾ ਉਹ ਚ ਪਾ ਲੈਂਦੇ।
ਉਹ ਚ ਵੇ ਹੈਗਾ ਓਏ ਰਾਜੇ।
ਨਹੀਂ, ਡਾਊਨ ਕਰਕੇ।
ਤੂੜੀ ਵਾਲੀ ਮਸ਼ੀਨ। ਦੋਵੇਂ ਸੁਨੀਲ, ਇੱਕ ਚਾਚੇ ਪਿਰਤੀ ਦਾ ਮੁੰਡਾ ਤੇ ਇੱਕ ਸੁਨੀਲ ਭਈਆ ਬਦਮਾਸ਼, ਝੂਠਾਂ ਦੀ ਪੰਡ, ਦਸ ਨੰਬਰੀ ਇਹ ਸੁਨੀਲ। ਬੰਦੇ ਕਿਸੇ ਨੇ ਵੀ ਬਿਹਾਰ ਚੋਂ ਮੰਗਾਉਣੇ ਹੋਣ ਤੇ ਮੇਰੇ ਕੋਲ ਨੰਬਰ ਲੈ ਲਿਓ, ਜਿੰਨੇ ਕਹੋਗੇ ਓਨੇ ਬੰਦੇ ਲਿਆ ਦੂਗਾ। ਪੈਸੇ ਖਾਤੇ 'ਚ ਪਾਈ ਜਾਣੇ ਪਹਿਲਾਂ, ਖਾਤੇ 'ਚ ਪੈਸੇ ਨਾਲੋਂ ਨਾਲ ਪਹਿਲਾਂ ਪਾਉਣੇ ਖਾਤੇ 'ਚ ਪੈਸੇ, ਤੇ ਬੰਦੇ ਜਿੱਦਣ ਖਾਤੇ 'ਚ ਪੈਸੇ ਪੈ ਗਏ ਉਦਣ ਹੀ ਤੁਹਾਡੇ ਕੋਲ ਹਾਜ਼ਰ।
ਉਹ ਚੋਂ ਨਹੀਂ ਨਿਕਲਣਾ ਇਸ ਤਰ੍ਹਾਂ।
ਬੇਇੱਜ਼ਤੀ ਕਰਨੀ ਆ ਵੀਹ ਹਜ਼ਾਰ ਰੁਪਈਆ ਲੈ ਕੇ ਤੇ ਮੁੜ ਕੇ ਬਸ।
ਮਿੰਟ ਮਾਰ ਲਾ, ਗੁੜ ਕੇ ਗਾੜਦੇ ਕਰਨੇ ਆਪਾਂ ਨੂੰ।
ਹੁਣ ਜੇ ਕਰਨੇ ਆ।
ਉਹ ਦੇਗ ਭੁੱਲ।
ਲਾ ਦੇ, ਲਾ ਦੇ ਪੁੱਤ, ਲਾ ਦੇ ਟਰਾਲੇ। ਟੁੱਟ ਗਿਆ ਵੀ। ਚੱਲ ਕੋਈ ਨਹੀਂ, ਲਾ ਫਿਰ ਇਹਨਾਂ ਨੂੰ ਬੈਕ ਕਰਕੇ। ਮੋੜ ਹੈਗਾ ਵਿੱਚ, ਨੀਵਾਂ ਕਰ ਲਾ ਨਲਕਾ ਫੁੱਲ, ਇਹਨੂੰ ਗਾਂਹ ਨੂੰ ਥੱਲੇ ਨੂੰ ਸੁੱਟ।
ਲੋ ਜੀ।
ਹੁਣ ਆ ਪਿੰਜਰੇ ਦੇ ਗਰਮੀ ਆ ਗਈ, ਨਾਲੇ ਠੰਡੀ ਹਵਾ ਨਾਲੇ ਛਾਂ। ਦੋਵੇਂ ਰਮਾਨ ਨਾਲ ਸੁੱਤੇ ਹੁਣ, ਰਾਤ ਰਾਖੀ ਕਰਦੇ ਰਹੇ ਆ। ਸੌ ਨਾਲ ਆ ਜੂਗੀ ਦਿਹਾੜੀ, ਹੋ ਜੂ ਸੌ ਓਏ। ਚੱਲ ਜਿੰਨਾ ਫੁੱਲ ਨਿਕਲਦਾ ਕੱਢ ਕੇ ਪਾ ਲਓ, ਫਿਰ ਆਪਾਂ ਟੈਂਕੀ ਭਰਾ ਲਿਆਉਣੇ ਆ।
ਦਿਹਾੜੀ ਨਿਕਲ ਜਾਣੀ ਹੈ ਜਿੰਨਾ ਤੇਲ।
ਡੀਜ਼ਲ ਟੈਂਕੀ ਮੁੱਕ ਗਈ ਆ, ਮੁੰਡਾ ਸਾਡਾ ਭਰਾਉਣ ਚੱਲਿਆ ਹੁਣ। ਅੱਜ ਡੀਜ਼ਲ ਦੀ ਸ਼ਾਰਟੇਜ ਆ ਗਈ, ਲੈ ਕੇ ਆਉਨੇ ਆ, ਭਰਦੇ ਆ। ਸੰਧੂ
ਯਾਰ ਬੈਟਰੀ ਚੱਲਦਾ ਜਾਂਦਾ ਹੀ ਨਹੀਂ ਯਾਰ।
ਚੱਲਦਾ ਤਾਰ ਤੂਰ ਵੇਖ।
ਤੂੰ ਨਿਆਰੇ ਕਿੱਥੇ ਲੱਗ ਪੈਂਦੀਆਂ।
ਮੈਂ ਬਚ ਗਿਆ, ਤੁਹਾਡੇ ਕੀਤੀ ਹੈ।
ਹੁਣ ਕਰਕੇ ਮਸ਼ੀਨਾਂ ਦਾ ਰਿਪੇਅਰ ਪੂਰ, ਟਾਂਕੇ ਟੂੰਕੇ ਲਾ ਕੇ। ਪੱਖਿਆਂ ਦਾ ਕੰਮ। ਲੰਡੀ ਜੀ। ਬੜਾ ਜ਼ਿਆਦਾ ਹੀ।
ਸਤਿ ਸ੍ਰੀ ਅਕਾਲ। ਸ਼ੀਸ਼ਾ ਸ਼ੂਸ਼ਾ ਲਾ ਲਓ, ਕਿੰਨਾ ਘੱਟਾ ਹੋ ਗਿਆ ਆ।
ਦੂਜਾ ਬਾਬਾ, ਇਹ ਆਪਣੀ ਗੱਡੀ ਪਲਟ ਗਈ ਜਿਹੜੀ ਜੀਪ ਆਪਣੇ ਕੋਲ ਨੀ।
ਅੱਛਾ, ਚੱਲ ਬਾਰਡਰ ਬਣ ਗਈ ਪਲਟ ਕੇ।
ਆਹੋ, ਇਹ ਫਿਰ ਮੁੜ ਕੇ ਦੂਜੀ ਲੈ ਕੇ ਆਏਗਾ, ਰੋਟੀ ਪਾਣੀ ਦਾ ਨਹੀਂ ਸਰਦਾ, ਪਾ ਰੋਟੀ ਖੜਦੀ।
ਠੀਕ ਹੈ, ਬਹੁਤ ਵਧੀਆ।
ਇਹ ਤੇ ਘੱਟਾ ਤਾਂ ਹੈਗਾ ਕਿ ਗਰਮੀ ਬੜੀ ਹੁੰਦੀ ਨਾਲ ਦੁਪਹਿਰੇ ਦੀ ਪੂਰੇ।
ਸਹੀ ਆ, ਗਰਮੀਆਂ ਦਾ ਕੋਈ ਪ੍ਰੋਬਲਮ ਨਹੀਂ, ਮੀਂਹ ਕਣੀ ਤੋਂ ਹੁੰਦਾ।
ਹਾਂਜੀ। ਹਾਂ ਚੱਲ।
ਹੋਰ ਜੀ ਕਿੱਦਾਂ, ਠੀਕ ਠਾਕ? ਕਿੱਧਰੋਂ ਆਏ ਹੋ?
ਹੋਰ ਸੁਣਾਓ? ਹਾਂਜੀ, ਪਾਰ ਗੱਫੇ ਪ੍ਰਸ਼ਾਦਾ ਦੇ ਗਏ ਬੰਦਿਆਂ ਦਾ ਤੇ ਕੰਮ ਮਿੱਟੀ ਪਾਉਣ ਡਏ ਨਾ।
ਹਾਂਜੀ, ਸਹੀ ਆ।
ਹਾਂਜੀ।
ਚੱਲਦੀਆਂ ਮਸ਼ੀਨਾਂ ਵਧੀਆ?
ਹਾਂਜੀ ਹਾਂਜੀ, ਚੱਲਦੀ ਹੈ।
ਉਹ ਵੀ ਹੈ ਕਿ ਵਧੀਆ ਤਜਰਬਾ ਹੋ ਗਿਆ ਜਿਹੜਾ ਮਸ਼ੀਨ ਟਪਾਉਣ ਵਾਲਾ।
ਹਾਂਜੀ ਹਾਂਜੀ। ਨਹੀਂ, ਉਹ ਵਧੀਆ, ਹੁਣ ਅੱਗੇ ਨਹੀਂ ਤੇ ਪਤਾ ਨਹੀਂ ਲੱਗਦਾ ਹੁੰਦਾ ਕਿੰਨ- ਕਿੰਨਾ ਨੰਬਰ ਟਪਾਈਏ। ਹੁਣ ਰਮਾਨ ਨੇ ਇੱਕ ਸੌ ਚਾਲੀ ਨੰਬਰ ਟਪਾ ਕੇ ਤੇ ਜਦੋਂ ਮਰਜ਼ੀ ਆਪਾਂ ਬੰਨ ਸਕਦੇ ਆ।
ਹਾਂ, ਮਸ਼ੀਨਾਂ ਵਧੀਆ ਹੈ।
ਸੋਹਣੀ ਮਸ਼ੀਨ ਵੀ ਚੰਗੀ ਚੰਗੀ ਸਾਫ ਹੀ ਮਸ਼ੀਨ।
ਬਿਲਕੁਲ ਬਿਲਕੁਲ।
ਹੋਰ ਬਾਬਾ ਜੀ?
ਕਿਰਪਾ।
ਠੀਕ ਹੈ। ਤੇ ਕੋਈ ਨਹੀਂ, ਬਣਾਈ ਆ ਤੂੰ। ਇਹ ਆਪਣੇ ਸੰਤ ਬਲਵੀਰ ਸਿੰਘ ਦੇ ਬ੍ਰਦਰ ਸਰ। ਹੁਣ ਅਸੀਂ ਉਹਨਾਂ ਦੇ ਡੇਰੇ ਤੋਂ ਜਾ ਕੇ ਇੱਕ ਤੇ ਘੱਟਾ ਬਾਹਲਾ ਇੱਥੇ ਬਾ- ਬਾਬਿਆਂ ਦੀ ਗਊਸ਼ਾਲਾ ਬਣਾ ਲਾ, ਗਊਸ਼ਾਲਾ ਦੀ। ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਇਹ ਉਹਨਾਂ ਦੀ ਗਊਸ਼ਾਲਾ ਆ। ਸਿੰਘ ਪਰਾਲੀ ਲਾਹ ਕੇ ਲੈ ਕੇ ਆਉਣ ਡਏ, ਗਊਆਂ ਦੇ ਵਾਸਤੇ ਸੇਵਾ ਕਰਨ ਡਏ ਸਾਰੇ ਸਿੰਘ।
ਆਹ ਫੁੱਲਾਂ ਦੀ ਬਣਾ ਏ। ਦੇਖੋ ਬਾਬਾ ਗੁਰੂ ਬਾਬੇ ਸੀਚੇਵਾਲ ਨੇ ਆਪਦੇ ਡੇਰੇ ਦੇ ਉੱਤੇ ਕਿੰਨੇ ਰੁੱਖ ਲਾਏ, ਕਿੱਡਾ ਮੌਜ ਆ, ਸ਼ਾਂਤੀ ਆ, ਸਾਰੇ ਜਾਨਵਰ ਬੈਠੇ ਤੇ ਇੱਥੇ ਹੁਣ ਮੋਰ ਵੀ ਆਉਣ ਡੈ ਪਏ ਵਿਰਲੇ ਵਿਰਲੇ। ਹਾਂ, ਜਿਹੜਾ ਸਾਡੇ ਮੰਡ ਨੂੰ ਬਾਬਾ ਜੀ ਦੀ ਬਹੁਤ ਵੱਡੀ ਦੇਣ ਆ। ਉਹ ਜਦੋਂ ਅਸੀਂ ਪਹਿਲਾਂ ਪਹਿਲਾਂ ਪੈਲੀਆਂ ਵਾਹ ਕੀਤੀਆਂ ਸੀ ਤੇ ਆਹ ਜਿਹੜਾ ਰਸਤਾ ਵਾ, ਜਿਹਦੇ ਰਸਤਾ ਬਣਾ, ਇਹ ਰਸਤਾ ਜਿਹੜਾ ਸੀ ਇਹ ਬਾਬੇ ਸੀਚੇਵਾਲ, ਬਾਬਾ ਸੰਤ ਬਾਬਾ ਬਲਵੀਰ ਸਿੰਘ ਜੀ ਨੇ ਆ ਵਈ ਦੀ ਖਲਾਈ ਕਰਕੇ ਨਾ ਇਹਦੇ ਵਿੱਚੋਂ ਮਿੱਟੀ ਕੱਢ ਕੇ ਤੇ ਸਾਡੇ ਪਿੰਡ ਨੂੰ ਰਸਤਾ ਬੰਨ੍ਹ ਕੇ ਦਿੱਤਾ। ਹੁਣ ਜਿੰਨਾ ਵੀ ਥੱਲੇ ਪਿੱਛੇ ਮੰਡ ਇਲਾਕਾ ਵਾਂਦ ਹੋਇਆ ਪਿਆ ਵਾ, ਇਹ ਸਾਰਾ ਇਹਨਾਂ ਦੀ ਦੇਣ ਹੀ ਆ। ਨਹੀਂ ਤੇ ਇੱਧਰ ਨੂੰ ਕੋਈ ਰਾਹ ਖੇੜਾ ਨਹੀਂ ਆਉਂਦਾ ਹੁੰਦਾ, ਤੇ ਰਾਹ ਕਿਹੜਾ ਹੋਣਾ ਨਹੀਂ ਤੇ ਪੈਲੀਆਂ ਕਿਸ ਤਰ੍ਹਾਂ ਵਾਂਦ ਹੁੰਦੀਆਂ। ਹੁਣ ਵੇਖੋ ਕਿੱਥੋਂ ਤਾਈਂ ਸੈਂਚਰੀ ਦਾ ਹੀ ਹੈਡ ਤੱਕ ਪੈਲੀਆਂ ਜਿਹੜੀਆਂ ਲੋਕਾਂ ਕਣਕਾਂ ਬੀਜੀਆਂ। ਸਾਨੂੰ ਸਭ ਤੋਂ ਵੱਡੀ ਦੇਣ ਸੰਤ ਬਾਬਾ ਬਲਵੀਰ ਸਿੰਘ ਜੀ ਦੀ ਬਹੁਤ ਵੱਡੀ ਦੇਣ ਆ। ਅਸੀਂ ਇਹਨਾਂ ਦੇ ਕੰਮਾਂ ਨੂੰ ਨਮਸਕਾਰ ਕਰਦੇ ਹਾਂ। ਇਹ ਵੈਸੇ ਰਾਵਾਂ ਰੂਹਾਂ ਦੇ ਤੇ ਸਫਾਈ ਦੇ ਹੱਕ ਨੂੰ ਬਹੁਤ ਹੀ ਵਧੀਆ। ਕੋਈ ਵੀ ਕੰਮ ਹੋਵੇ ਸਾਡੇ ਪਾਰ ਬੰਨਾਂ ਬੁੰਨਾਂ ਦੇ, ਦਰਿਆਓਂ ਦਰਿਆਵਾਂ ਦੇ ਨੁਕਸਾਨ ਹੋਣ, ਬੰਨਾਂ ਨੂੰ ਬੰਨਣ ਲਈ ਮਸ਼ੀਨਾਂ ਵੀ ਸਾਨੂੰ ਦਿੰਦੇ ਆ, ਵੀ ਜਿੱਥੋਂ ਤੱਕ ਵੀ ਹੋ ਸਕੇ ਸਾਡੀ ਬਹੁਤ ਮਦਦ ਕਰਦੇ ਆ। ਹਾਂ, ਕੀ ਕਰਨ ਡਏ ਅੱਜ ਤੁਸੀਂ?
ਆਏ ਨਹੀਂ।
ਕੀ ਕਰਦੇ ਪਹਿਲਾਂ ਦੱਸ।
ਘੱਟੇ ਮਿੱਟੀ ਖੇਡਣ ਦੇ।
ਹੁਣ ਆਪਾਂ ਝੂਟਾ ਲੈ ਕੇ ਇਹਨਾਂ ਨੂੰ ਵੀਰਾਂ ਨੂੰ ਛੋਟੇ ਕਹਿੰਦੇ ਝੂਟਾ ਲੈਣਾ, ਦਵਾ ਕੇ ਝੂਟਾ, ਫੇਰ ਭਲਕੇ ਤੈਨੂੰ ਮੈਂ ਟੌਫੀਆਂ ਲੈ ਕੇ ਦਊਂਗਾ।
ਘਰੇ
ਚੰਗਾ।
ਅਸੀਂ ਨੀ ਧਾਰਨਾ ਹੁਣ, ਅਸੀਂ ਜਾਣਾ ਹੁਣ।
ਉਹ ਤਾਰ ਦਿੰਨੇ ਆ, ਤਾਰ ਦਿੰਨੇ ਪੁੱਤ, ਤਾਰ ਦਿੰਨੇ।
ਓਏ ਰੁਕ ਜਾ ਭਰਾਵਾ, ਛਾਲ ਮਾਰ ਗਿਆ ਈ ਓਏ,
ਚਲੋ ਇੱਧਰ ਵੇਖੋ
ਛਾਲ ਮਾਰ ਗਿਆ
ਹੁਣ। ਖਲੋਇਆ, ਕੀ ਨਾਮ ਆ?
ਜਸ਼ਨਦੀਪ ਸਿੰਘ।
ਮੇਰਾ।
ਹਾਂ, ਤੇਰਾ ਓਏ?
ਰਣਵੀਰ।
ਅੱਜ ਆਨੰਦ ਹੀ ਲੈਣੇ ਸਾਰੀ ਦਿਹਾੜੀ?
ਹਾਂ, ਖੇਡਣ ਦੇ ਕੀ ਕਰਦੇ ਆ?
ਹੈਂ,
ਤੂੜੀ ਬਣਾਉਣੇ ਆ।
ਆਨੰਦ ਹੀ ਲੈਣੇ
ਕੀ?
ਸਾਰੀ ਦਿਹਾੜੀ, ਆਨੰਦ ਹੀ ਲੈਣੇ ਅੱਜ, ਪੜਨਾ ਨਹੀਂ ਆ? ਕਿਉਂ?
ਫੜ ਕੇ ਲਿਆਏ ਜੇ ਘਰੋਂ।
ਅੱਛਾ, ਚੱਲ ਵਧੀਆ ਫਿਰ ਤੇ ਲੱਟੋ ਨਜ਼ਾਰੇ, ਪੱਥਰ ਸੁੱਟੋ, ਇੱਕ ਦੇ ਪੱਥਰ ਪੈਰ ਤੇ ਨਾ ਮਰਾ ਲਿਓ।
ਹੁਣੇ ਆਏ। ਮੇਰੇ ਨੇ ਇੱਥੇ ਮਾਰਤਾ।
ਘੱਟਾ ਬੜਾ ਜਿੱਥੇ ਤੂੰ ਖੇਡਣ ਦੇ
ਆ ਕੀ ਬਣਿਆ ਪਿਆ ਓਏ?
ਘੱਟਾ।
ਚਲੋ ਵੇ ਕੀ ਬਣਿਆ ਪਿਆ ਏ।
ਝਾੜੇ ਨੂੰ, ਝਾੜੇ ਨੂੰ।
ਬੰਨਾਂ ਦੇ ਆਹ ਹੀ ਹੁੰਦਾ ਨਾ, ਚੱਲ ਥੋੜੇ ਥੋੜੇ ਥਾਵਾਂ ਤੇ ਸਾਈਡ ਦੇਣ ਨੂੰ ਹੈਗਾ, ਦਈ ਜਾਂਦੇ ਆ। ਮੈਂ ਲਾਇਆ ਨਹੀਂ ਬੰਦੇ ਡੈਕ।
ਇਹ ਹੈ ਜਾਣਦਾ।
ਗਾਣਾ ਲਾਇਆ ਇਹਨਾਂ ਟੈਕ ਟੈਕ। ਨਹੀਂ, ਉਹ ਕੱਟ ਦਾਂਗੇ ਉਨੀ ਯਾਰ, ਤੂੰ ਡਰਿਆ ਨਾ ਕਰ, ਮੈਂ ਉਸ ਹਿਸਾਬ ਨਾਲ ਲਾਉਣਾ ਹੁੰਦਾ। ਕਹਿੰਦਾ ਦੁਬਾਰਾ ਬਣਾ। ਦੋਵੇਂ ਮਸ਼ੀਨਾਂ ਅੱਜ ਰਹਿ ਗਿਆ ਬਸ ਪੱਚੀ ਕਿੱਲੇ ਥਾਂ ਅੱਜ ਨਿਬੇੜ ਦਾਂਗੇ। ਮੌਸਮ ਫੇਰ ਖਰਾਬ ਹੁੰਦਾ ਜਾਂਦਾ। ਭਾਈ ਜੰਗਾ, ਭਾਈ ਰਜਿੰਦਰ ਸਿੰਘ ਸਾਰਿਆਂ ਨੂੰ ਸੰਬੋਧਨ ਕਰਨ ਡਏ ਆ। ਜੱਟਾਂ ਦੇ ਪੁੱਤਾਂ ਨੂੰ ਕੰਡ ਨਹੀਂ ਲੜਦੀ ਹੁੰਦੀ, ਸਾਫੇ ਮੂੰਹਾਂ ਤੇ ਲਈ ਜਾਂਦੇ ਆ। ਮਸ਼ੀਨ ਦਾ ਡੰਡਾ ਟੁੱਟ ਗਿਆ, ਬਦਲ ਕੇ ਫੇਰ ਚਲਾਉਣੀ ਆ। ਨਿੱਕੀ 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 ਬ੍ਰੇਕ ਡਾਊਨ ਜੀ ਨਾ ਆਈ ਜਾਂਦੀ ਆ। ਇਹ ਹੋਰ ਕੋਈ ਨੁਕਸ ਨਹੀਂ ਹੈ, ਆਵਾਜ਼ ਕਰਦਾ ਕੜਕ ਕੜਕ, ਡਰ ਲੱਗਦਾ ਵੀ ਕਿਤੇ ਇਹਨਾਂ ਵਿੱਚ ਚੰਗਿਆੜੀ ਕੱਢ ਕੇ ਤੇ ਅੱਗ ਲਾ ਜਾਂਦਾ ਹੋਵੇ। ਇੰਜਣ ਪਤਲਾ ਪੈਟਰੋਲ ਵਾਂਗੂ ਹੀ ਹੁੰਦੀ। ਤਰੀਆਂ ਬੈਠਾ ਵਧੀਆ ਲੱਗਦਾ। ਬਣਾਈ ਆ ਸਾਰੇ ਗਿਰ ਗਿਰ ਹੱਬਦਾ ਬੰਦਾ ਜਾਇਦਾਰ ਤੇ ਉੱਚੀ ਥਾਂ ਬੈਠਾ ਤੂੰ ਉਹੀ ਗੱਲ।
ਇੱਧਰ ਇੱਕ ਸਿੰਘ ਦਾ ਜ਼ੋਰ ਆ।
ਉਹ ਸਾਡਾ ਤਾਂ ਬਣਾ ਲੈਂਦਾ।
ਆਹ ਆਪਣਾ ਚੱਲਦਾ ਟਰੈਕਟਰ।
ਲਾਗੇ ਆਇਆ।
ਕੱਢ, ਮੈਂ ਕੱਢ ਲਾ, ਮੈਨੂੰ ਫੜਾ ਦੇ।
ਉਹ ਫੜ ਲਾ ਦੇ ਕੋ ਮੋਬਾਈਲ।
ਖੇਤੀ ਬਣਾ, ਚੱਲ ਤੂੰ ਬਲੌਗ ਬਣ।
ਆ ਜਾ, ਆਉਂਦੀ ਆ, ਚੱਲ ਪਿਆ ਵੇ। ਓਏ ਫੁੱਲ ਭਰਾ ਲਈ ਟੈਂਕੀ ਜੋਦੇ, ਇਧਰੋਂ ਆਣ ਕੇ ਫੁੱਲ ਭਰਾ ਲਾ, ਭਰ ਗਈ ਜਾਪਦੀ, ਲੈ ਜਾ ਲੈ ਜਾ।
ਉਹ ਬਾਰੀ ਤੋਂ ਨਿਕਲਦੇ ਦਾਣੇ।
ਬਾਰੀ ਚ ਦਾਣੇ ਯਾਰ, ਇਹਦੀ ਤੇ ਬਾਰੀ ਲੀਕਦੀ ਨਹੀਂ ਮਾਸਾ।
ਕੁੰਡੀ ਨਹੀਂ ਲੱਗੀ ਤੇ ਬਾਰੀ ਦੀ ਕੁੰਡੀ ਨਹੀਂ ਲੱਗੀ।
ਕੁੰਡੀ ਲਾ ਦੇ ਓਏ ਪਿਪਲਾ, ਜਿਆਦਾ ਹੀ ਨਾ ਕੀ ਜੱਗ ਲਾਈ ਚੱਲੀਏ, ਜਿਆਦਾ ਹੀ ਨਾ ਜੱਗ ਲਾਈ ਚੱਲੀਏ ਅਰਕੀ।
ਇੱਕ ਲੱਗੀ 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 ਨਹੀਂ ਲੱਗੀ।
ਤੇਰਾ ਭਾਊ ਢਿੱਲਾ ਢਿੱਲਾ ਆ, ਕੀ ਗੱਲ ਆ? ਗੱਲਬਾਤ ਨਹੀਂ ਸੁਣਾਉਂਦਾ ਸਾਡੇ ਬੰਦੇ ਵੇ ਤੁੜਕਦੇ ਤੇ
ਭਾਊ ਇਹ ਭੇਤੀ ਨਹੀਂ ਤੇਰਾ।
ਬੇਇੱਜ਼ਤੀ ਕਰ ਦਾਂਗੇ।
ਕੋਈ ਪਿੰ- ਪਿੰਡ ਤੇ ਤੇਰਾ ਦੋ ਤਿੰਨ ਵਾਰੀ ਵਿਖਾਦਾ ਇਹਨੂੰ।
ਅੱਛਾ, ਪਹਿਲਾਂ ਕਦੋਂ ਆਇਆ ਸੀ?
ਪਨੀਰੀ ਲੈ ਲੈ ਜਦੋਂ
ਪਨੀਰੀ ਲੈਣ ਮੈਂ ਨਹੀਂ ਨਾ ਇੱਥੇ ਹੈਗਾ।
ਉਦੋਂ ਨਾਲ ਹੀ ਆਇਆ ਜਦੋਂ।
ਅੱਛਾ ਅੱਛਾ, ਜਿਹੜੀ ਉਹ ਜਿਹੜੀ ਮੋਟਰ ਵਾਲੀ ਦੀ ਪਨੀਰੀ ਖੜੀ,
ਆਹ।
ਉਹ ਮੁੜ ਕੇ ਆ ਗਈ ਤੁਹਾਡੇ ਕੰਮ ਕਿ ਨਹੀਂ?
ਨਾ ਉਹ ਬੇਕਾਰ ਦੀ ਹੋ ਗਈ ਮਸ਼ੀਨ, ਚੁੱਕਦੀ
ਉਹ ਵੇਲਾ ਅਸੀਂ ਵੀ ਪੈਸੇ ਬੜੇ ਖੇਚਲ ਕੀਤੀ, ਸੁੱਕ ਗਈ ਨਾ ਉਹ।
ਚੁੱਕਦੀ ਨਹੀਂ ਮਸ਼ੀਨ।
ਹੂੰ। ਮੈਂ ਜਾਈ ਪੰਜ ਦਿਨ ਲਾ ਕੇ ਤੇ ਤੂੰ ਹਿਸਾਬ ਲਾ ਲਾ, ਟਰੈਕਟਰ ਵੀ ਡੋਬ ਲਿਆ ਸੀ।
ਵੇਖ।
ਉਹ ਮੀਂਹ ਪਿਆ, ਜਿਹੜੇ ਪੁਲ ਜੇ ਥੱਲੇ ਦੀ ਬਣਾਏ ਰੇਲਵੇ ਲਾਈਨ ਦੇ, ਹਾਵੇ ਆ ਸਰਦਾਰ, ਇਹਨੇ ਵੇਚਦੀ ਨਿਗਾਹਤਾ।
ਹੂੰ। ਵੇਖ।
ਜਦੋਂ ਭਜਾਈ ਗਿਆ ਉਧਰੋਂ, ਜਦੋਂ ਗੱਡੀ ਨੇ ਛੱਲ ਮਾਰੀ ਤੇ ਕਲਿੰਡਰ ਪਾਣੀ ਖਿੱਚ ਗਿਆ।
ਆਂਦਾ ਨਾ। ਹਾਂ, ਨਹੀਂ ਤੇ ਛਿੱਲ ਚ
ਜਦੋਂ ਪਾਣੀ ਖਿੱਚ ਗਿਆ ਤੇ ਵਿੱਚ ਬੰਦ ਹੋ ਗਿਆ, ਤੇ ਮੁੜ ਕੇ ਖਿੱਚਦੇ ਰਹੇ ਇਹਨੂੰ ਸਟਾਰਟ ਕਰਨ ਨੂੰ। ਮੈਂ ਸਾਡਾ ਵੀਹ ਹਜ਼ਾਰ ਰੁਪਈਆ ਲੱਗ ਗਿਆ ਉਹਦੇ ਤੇ।
ਐਂ ਵੀ ਜਾ ਕੇ ਉੱਧਰ ਕੀ ਕੋਤੇ ਇੱਥੋਂ ਲਾਲ ਜੀ ਹੋ ਗਈ ਸੀ।
ਹੂੰ।
ਫਿਰ ਉੱਤੇ ਪਾਣੀ ਚ ਤੁਰ ਤੇ ਪਈ ਤੇ ਪਰ ਮਗਰੋਂ ਮਸ਼ੀਨ ਚੁੱਕਦੀ ਨਹੀਂ ਪਈ, ਗਲ ਗਈ।
ਗਲ ਗਈ ਨਾ ਯਾਰ, ਗਲ ਆਇਆ ਪੈ ਗਿਆ।
ਉਹ ਜਦੋਂ ਲਾਉਂਦੀ ਡੱਕੇ ਉਵੇਂ ਲੰਮੇ ਪੈ ਜਾਂਦੀ।
ਹੂੰ। ਇਹ ਪਤਾ ਨੀ ਕੀ ਚੱਕਰ ਆ, ਸੁ- ਤੁਰਦੀ ਸੁੱਕ ਗਏ ਹਨਾ ਪਨੀਰੀ ਉਹ।
ਐ ਐ ਤੇ ਮਸ਼ੀਨ ਵੀ ਉਹਨਾਂ ਦੀ ਫਰੀਦੇ ਵਾਲੀਆਂ ਦੇ ਨਾਲ ਲਿਆਂਦੀ।
ਹਾਂ। ਨਹੀਂ ਜੇ ਤੇ ਹੋ ਜਾਂਦੀ ਫਿਰ ਤੇ ਵਧੀਆ ਕੰਮ।
ਫੇਰ ਨਹੀਂ ਜਾਣਾ
ਹੂੰ ਗੋਰਿਆ,
ਫਰਿੱਜ ਵਾਲੀਆਂ ਮੇਰੇ ਹੁਣ ਲਾਉਣਗੇ ਲੈਣਗੇ ਪੰਗਾ ਉਹਦੇ।
ਉਹ ਪੁੱਛਦੀ ਆ, ਉਹ ਕਹਿੰਦੇ ਮਿਲ ਕੇ ਜਾ ਸੰਘਾੜੀਏ।
ਜੀ ਝੋਨਾ ਵਧੀਆ ਹੁੰਦਾ ਵਾ, ਮਿਹਨਤ ਤੇ ਹੈਗੀ ਉਹਦੀ।
ਉਹਦਾ ਝੋਨਾ ਐ ਪੱਧਰ ਹੁੰਦਾ ਹੀ ਉਤਰਾ। ਕੇਰ ਕੇ ਵੀ ਪੰਗਾ ਲਿਆ ਸੀ ਕਿ ਨਹੀਂ?
ਨਾ ਕੇਰ ਕਹਿੰਦਾ ਕੇਰ ਕੇ ਇੱਕ ਦੋ ਘਰਾਂ ਨੇ ਸਾਡੇ ਪਿੰਡ ਲਿਆ, ਉਹਨਾਂ ਦੇ
ਅੱਛਾ ਅੱਛਾ।
ਸਾਨੂੰ ਉਹਨੇ ਵੀ ਸਾਹਿਬ ਹੋਣਾ ਨੇ ਪ੍ਰੇਮ ਚ।
ਐਡਾ ਕਾਮਯਾਬ ਨਹੀਂ ਹੋਇਆ, ਪਰ ਕਈਆਂ ਬੰਦਿਆਂ ਨੇ ਬੜਾ ਦਿਲ ਜਿਹਨੂੰ ਲੱਗਾ।
ਸਮਾਗ ਹੀ ਬੜਾ ਹੁੰਦਾ ਉਹਦੇ ਤੇ, ਮੁੱਕਦਾ ਹੀ ਨਹੀਂ ਸਮਾਗ ਹੀ।
ਹੂੰ। ਚੱਲ
ਬਾਕੀ ਏਰੀਆ ਏਰੀਆ ਦਾ ਫਰਕ ਹੁੰਦਾ ਆਪੋ ਆਪਣੇ ਕਈਆਂ ਥਾਂ ਤੇ।
ਜ਼ੂਮ ਕਰਕੇ ਲਾਗੇ ਕਰ ਲਾ ਨਾ ਹੋਰ। ਅੱਜ ਉਹਨੂੰ ਪਤਾ ਪੰਜਵਾਂ ਲੋ ਲਾਉਣਾ। ਚੱਲ
ਮੈਂ ਬਾਨਾ ਦੇ ਉੱਲੀ ਦਾ।
ਚੱਲ ਚਾਬੀ।
ਕਟਰ ਦਾ।
ਇਹ ਅਰਸ਼ ਦੀ ਅੱਜ ਮੰਗਣੀ ਹੋ ਗਈ ਆ। ਉਹਦੇ ਉਹਦੇ ਉਹਦੇ
ਐਵੇਂ ਨਾ ਪਾਣੀ ਜੇ ਕਿਤੇ ਹੁੰਦੀ, ਮੈਂ ਕਹਿੰਦਾ ਐਵੇਂ ਨਾ ਪਾਣੀ ਜੇ ਕਿਤੇ ਹੁੰਦੀ ਵੀ ਹੋਈ ਤਾਂ ਉਹਨਾਂ ਨੇ ਨਾ ਇਹਦੀ ਤੇ ਹੋਈ ਹੋ ਗਏ ਨਾ ਆਮ
ਦੋ ਬੋਤੋ ਹੀ। ਅੱਜ ਸੀਜ਼ਨ ਦਾ ਅਖੀਰਲਾ ਦਿਨ ਹੀ। ਪਾਉ ਵਾਸੀਆਂ ਕਾ ਤੋਂ ਮਾਰੀ ਨਾ ਚਾਹ ਪਿਉਣੇ ਤੈਨੂੰ। ਅਖੀਰਲਾ ਦਿਨ ਦੇ ਅੱਜ ਅਸੀਂ ਕਾ ਪਕੌੜੇ ਸ਼ਕੌੜੇ ਪਾਰਟੀ ਕਰ ਲਈਏ। ਤੇ ਹੁਣ ਚੱਲ ਪਾਈ ਜਾ।
ਇਹਦੇ ਜੇ ਚਟਨੀ ਪਾਉਣੀ ਆ।
ਪਨੀਰ ਵਾਲੇ, ਬ੍ਰੈਡ ਵਾਲੇ, ਸਾਰੇ ਮਿਕਸ। ਸਤਨਾਮ ਸੋ ਉੱਥੋਂ ਲਿਆਂਦਾ ਹੀ ਭਜਾ ਕੇ ਗਿਆ ਮੁੰਡਾ ਕੱਲ ਇਹਦਾ ਨਾ ਦੂਜਾ ਇਹਨੂੰ ਚਾੜਿਆ ਨਵੇਂ ਸੰਦ ਦੇ ਸਰੂਪਾ ਦਿੱਤਾ ਸੀ ਤੇ ਅੱਜ ਉਸੇ ਚੱਕਰ 'ਚ ਪਾਰਟੀ ਹੋਈ ਆ, ਬਰਫੀ ਲਿਆਏ ਆ ਕਿ ਨਹੀਂ ਭਾਜੀ?
ਇਹਨੇ ਕਾਰੋਬਾਰ ਸੰਭਾਲਿਆ ਤੂੜੀ ਵਾਲਾ।
ਇਹ ਨਵਾਂ ਕਾਰੋਬਾਰ ਇਹਨੇ ਸੰਭਾਲਿਆ ਵਾ ਤੇ ਉਸੇ ਖੁਸ਼ੀ 'ਚ ਅੱਜ ਅਸੀਂ
ਉਹ ਬੈਰਿੰਗ ਲਾਏ ਤੇ ਤੂੰ ਕਹਿਣਾ ਵਧਾਈ ਹੋਵੇ ਤੇ ਉੱਥੇ ਜਾ ਕੀ ਜਾਂਦਾ ਉਹ ਤੇ ਜਿਹੜਾ ਜਿਹੜਾ
ਪਾਰਟੀ ਕੀਤੀ ਆ। ਇੱਕ ਜਕਾਰਾ ਲਾ ਦਿਓ, ਸੱਤਾ ਭਾਜੀ, ਸੱਤਾ ਭਾਜੀ।
ਇਹਦਾ ਹੋਰ ਲੱਲਾ ਹੁਣ।
ਊੜਾ ਸੁਣਾ ਦੇ,
ਲੈ ਮੈਂ ਬਣਾਉਂਦਾ।
ਓ ਰੋਜਾ ਰੋਜਾ ਬੰਦਾ ਹੀ ਆ, ਬੰਦਾ ਹੀ ਆ।
ਬਣਾਉਣਾ
ਊੜਾ ਊੜਾ ਸੁਣਾ।
ਓ ਇਧਰ ਕਾਮਾ ਕੁਚੀ
ਓ ਉਰੇ ਆ ਓਏ।
ਯਾਰ ਮੈਂ ਨਹੀਂ।
ਉਹ ਜਿਹੜਾ ਤੁਹਾਡੇ ਊੜਾ ਸੁਣਾ ਦੂ ਨਾ ਜਾਂ ਉਹਨੂੰ
ਥੋੜਾ ਜਿਹਾ ਰੱਖ ਲੈ ਇਹਦਾ।
ਉਹਨੂੰ ਪੋਰਾ ਨਹੀਂ ਮਿਲਣਾ।
ਊੜਾ ਊੜ ਤੇ ਤੈਂ ਟੱਟਾ ਦੱਸ ਦੇ ਹੁਣ।
ਉਹਨੂੰ ਸਬੂਤਾ ਬੋਰਾ ਕਿਉਂ ਨਹੀਂ ਮਿਲਣਾ?
ਨਹੀਂ ਮਿਲਣਾ।
ਜਾ ਵੇਖ ਲਓ, ਆਇਓ ਇੱਧਰ ਆਇਓ,
ਸਬੂਤਾ
ਨਹੀਂ ਨਹੀਂ, ਉਹ
ਅੱਗੇ ਮੇਰਾ ਗੁੱਟ ਨਿਕਲ ਜਾਣਾ।
ਪੰਜਾਹ ਕਿਲੋ ਦਾ ਬੋਰਾ,
ਵੇਖ ਲਓ।
ਪੰਜਾਹ ਕਿਲੋ ਦਾ ਬੋਰਾ ਜਿਹੜਾ ਊੜਾ ਊੜਾ ਸੁਣਾਊਗਾ।
ਆ ਗੁੱਟ ਨਿਕਲ ਚੱਲਿਆ ਤੇਰਾ ਸਾਲਾ ਵਈਆਂ ਦਾ ਗੁੱਟ ਨਿਕਲ ਚੱਲਿਆ ਐਡੀ ਛੇਤੀ ਤੇਰਾ।
ਨਾ ਵਗ ਜਾ।
ਧੱਕੇ ਨਾ ਖਾ।
ਕਿਹੜਾ ਸੁਣਾਊ ਊੜਾ
ਓਏ ਇਹਨਾਂ ਨੂੰ ਊੜੇ ਆੜੇ ਦੇਖਣਾ ਨੀ, ਪਤਾ ਨਹੀਂ ਕਿੰਨੇ ਨੌਂਤੀ ਹੁੰਦੇ ਆ ਅੱਗਰ।
ਓਏ ਉਹ ਨਹੀਂ, ਉਹ
ਉਰੇ ਆ, ਉਰੇ ਆ, ਗੱਲ ਸੁਣੋ ਪਹਿਲਾਂ।
ਸਿੱਧੇ ਨੌਂਤੀ ਹੁੰਦੇ, ਪੁੱਠੇ ਨੌਂਤੀ ਹੁੰਦੇ।
ਮੁੰਡਿਆਂ ਨੂੰ ਆਉਂਦੀ ਸਾਰਿਆਂ ਨੂੰ। ਉਹ ਮੁੰਡੇ ਉਹ ਉਹ ਟਿਊਸ਼ਨ ਪੜ੍ਹਦੇ ਸਾਰੇ ਮੁੰਡੇ। ਤੂੰ ਮੈਨੂੰ ਲੱਗਦਾ
ਇਹ ਮੁੰਡੇ ਗੋਪੇ ਡਰਾਈਵਰ ਦਾ ਵਾ ਤੇ ਨਾਲ ਹੀ ਨਾ ਪੜਨੀ ਟੂਟੀ ਹੈਗੀ, ਮੈਂ ਟਾਇਰ ਪਈ ਹੈਗਾ ਨਾ ਫਿਰ ਕੋਈ ਨੀ।
ਉਹ ਨਹੀਂ, ਇਹਨੂੰ ਇਸੇ ਟਾਇਰ 'ਚ ਪਾ ਕੇ ਰੱਖ ਲੈਣਾ ਆਪਾਂ। ਵੇ ਲੈਣ ਰੀੜੀ ਆ, ਇਹ ਤੇ ਅੱਗੋਂ ਬਦਮਾਸ਼ੀ ਵਿਖਾਉਂਦਾ ਹੀ।
ਆ ਜਾਣ ਦੇ
ਫੜੋ ਇਹਨੂੰ ਭੈਣ ਦੀ ਗਿਆਨੋਂ ਫੁੱਟਾਂ ਨੂੰ ਕੋਠੀ ਵਾਲੇ ਅੰਦਰ ਇਹਨੂੰ।
ਉਹ ਪਿਆ ਦੇਣੀ ਜਿੰਦਰਾ ਮਾਰ ਦੇਣੇ ਇਹਨਾਂ ਨੇ।
ਚੱਲ ਭੁੜਕਣ
ਆਇਓ ਚਾਹ ਟਕਰਾ।
ਕਰਾਵਾ।
ਆਏ ਆਏ ਯਾਰ, ਤੂੰ ਮਾਰਦਾ ਹੀ ਤੈਨੂੰ
ਹਰਸ਼ ਹਰਸ਼ ਇਹ ਗਾਲਾਂ ਕੱਢ ਲਾ ਪੈਣਾ ਦਾ ਗੁਰੂਆ।
ਹੈ।
ਸਾਹ ਦੇ ਨਾਲ ਨਹੀਂ ਇਹਨਾਂ ਦਾ।
ਜੁੱਤੀਆਂ ਵੀ ਖਾਊ ਅਰਸ਼ ਤੂੰ।
ਓਏ ਅਰਸ਼, ਓਏ
ਉਹ ਨਹੀਂ ਫਿਰ ਗਾਲਾਂ ਕੱਢਣ ਲੱਗ ਪੈਂਦਾ ਤੇ ਅੱਜ ਆ ਰਾਤ ਰਾਤ ਇੱਥੇ ਰਹੂਗਾ।
ਮੱਛਰ ਜੀ ਅੱਜ ਅੱਜ ਮੱਛਰ ਜੀ ਵਾ।
ਨਾ ਨਾ ਛੱਡ ਦੇ
ਜਾ ਭਰਾਵਾ,
ਨਹੀਂ, ਰੀੜੀ ਨਹੀਂ ਲੈਣੀ ਹੈ? ਪਾ ਚੱਲਿਆ ਵਾ।
ਨਹੀਂ ਦੇ ਦੇ ਵੀ ਇਹ
ਉਹਦੀ ਰੀੜੀ ਦਿੰਨੇ ਤੈਨੂੰ ਉਹ ਰੀੜੀ ਦਿੰਨੇ ਆ
ਸਤਾਇਆ ਮੁੰਡੇ ਨੂੰ।
ਨਾ ਇਹ ਸਾਲਿਆ ਮੇਰਾ ਪੋਤਾ ਇਹਨੂੰ
ਉਹ ਰੀੜੀ ਦਿੰਨੇ ਆ, ਉਹ ਰੀੜੀ ਦਿੰਨੇ ਤੈਨੂੰ, ਇਧਰ ਆ, ਰੀੜੀ ਦਿੰਨੇ ਆ।
ਡਰਾਈਵਰ।
ਜਾ ਇਹ ਭਰ ਕੇ ਲਿਆ ਬੋਰਾ।
ਜਵਾਕ ਨੂੰ
ਇਹਨੂੰ ਕੱਲੇ ਨੂੰ
ਹਾਂ ਛੱਡ ਛੱਡ।
ਮਾਰਦਾ ਹੀ ਯਾਰ।
ਦੇਣੀ ਹੋਰ ਕਿਸੇ ਨੂੰ ਨਹੀਂ ਦੇਣੀ ਯਾਰ ਰੀੜੀ।
ਚਲ ਆ ਪੁੱਤਰੀ ਦੇ।
ਯਾਰ ਵਿਚਾਰੇ ਨੂੰ ਇਸ ਤਰ੍ਹਾਂ ਨਹੀਂ ਵਿਚਾਰੇ ਨੂੰ ਕਹਿਣਾ ਜਦੋਂ ਪੁੱਤ ਇਧਰ ਆ, ਗੱਲ ਸੁਣ, ਉਰਾ ਰੀੜੀ ਦਿੰਨੇ ਤੈਨੂੰ।
ਰੋਈ ਦਾ ਖੜਾ ਹੁੰਦਾ ਵਾ।
ਲੈ ਤੂੰ ਜਾ ਫਿਰ ਹੁੰਦੇ ਕਿਤੇ ਮੁੰਡੇ ਸ਼ੰਮੀ ਨੂੰ ਕਿਤੇ ਫੜਿਆ ਹੁੰਦਾ ਨਾ।
ਇਹ ਅਰਸ਼ ਨੇ ਰਵਾਇਆ ਹੀ
ਤਾਈ ਰਾਜਰ।
ਇਧਰ ਆ, ਉਹ ਰੀੜੀ
ਕਿਆ ਮਾਰਨਾ?
ਸ਼ੰਮੀ ਬਾਬਾ
ਦਿੰਨੇ ਤੈਨੂੰ ਉਰਾ, ਤੇਰੇ ਬੋਰੇ 'ਚ ਪਾ ਕੇ ਦਿੰਨੇ ਉਰਾ।
ਹੁਣ ਨਾ ਰੀੜੀ ਲਈ ਜਾਂਦਾ।
ਤੇਰਾ ਬੋਰਾ ਕਿੱਥੇ ਓਏ?
ਉਰੇ ਆ ਓਏ, ਉਹ ਗੋਪੀ ਦੇ ਮੁੰਡਿਆ।
ਗੋਰਾ ਦੇ ਦੇ ਓਏ।
ਓਏ ਉਰਾ ਆ, ਨਹੀਂ ਕੋ ਜਾਂਦੇ। ਤੂੰ ਸਾਲਿਆ ਉਸੇ ਲਈ ਬੋਰਾ ਸੁੱਟਤਾ ਹੀ।
ਫੜਾ ਦੇ ਜਾਂਦੇ, ਹੁਣ ਰੀੜੀ ਲੈਣੀ ਉਹਨਾਂ।
ਨਹੀਂ ਨਹੀਂ, ਉਹਨੂੰ ਰੀੜੀ ਦਿੰਨੇ ਆ।
ਹੁਣ ਤੂੰ ਰੀੜੀ ਕਹੇਗਾ ਉਹਨਾਂ ਵੀ ਆਇਓ ਟਰਾਲਾ ਲੈ ਕੇ,
ਆ ਜਾ ਓਏ, ਉਰੇ ਆ। ਆ ਜਾ ਨਿਆਣਿਆ, ਉਰੇ ਆ।
ਹੈਲੋ, ਆ ਲੈ ਪੁੱਤ ਬੋਰਾ ਲੈ ਲਾ।
ਇਹ ਨਾ ਆਏ ਹੁਣ। ਹੱਬੀ ਵਾਲਾ ਇਹ ਬੁੱਥੇ ਟੱਪ ਟੱਪ ਜਾਂਦਾ ਮਾਰਿਆ ਨਿੱਕੇ ਵੀ ਦਾ ਜੀਭ ਤਰ੍ਹਾਂ ਕੁੜੀ
ਲਾ ਠੀਕ ਆ।
ਵਿਜਰ ਏਦਾਂ
ਥੱਲੇ ਲੱਗਦੀ ਜਾਂਦੀ।
ਚੰਗਾ ਚੰਗਾ, ਆ ਲੈ ਆ ਲੈ ਆ ਲੈ ਰੋਈ ਦਾ ਸਿੱਧਾ ਉਹ ਤਰ੍ਹਾਂ ਕਰਨ ਦਾ ਮੈਨੂੰ ਪਤਾ ਇਹਦਾ।
ਬਲੌਗ ਚ ਪੈਂਦੀ।
ਉਹ ਲੈਣੀ ਰੀੜੀ?
ਇਹ ਡੰਗ ਕੱਢਣ ਲੱਗ ਪਿਆ ਸਾਲਾ।
ਉਰਾਂ ਗੱਲ ਸੁਣ, ਉਹ ਏ ਬੀ ਸੀ ਸੁਣਾ ਪਹਿਲਾਂ।
ਆ ਜਾ ਆ ਸਾਰੇ ਜਣੇ, ਜਿਹੜਾ ਸੁਣਾਈ ਜਾਊਗਾ ਉਹ ਲਈ ਜਾਊ, ਸਿੱਧੀ ਗੱਲ ਆ।
ਚਲੋ ਸਾਲਿਓ ਖੜੀ ਜਾਵੇ ਉਹ ਲੱਤ ਬਾਂਹ ਟੁੱਟ ਗਈ ਉਹ ਮੈਨੂੰ ਪੈਂਦੇ ਉਹ ਮੁੜ ਕੇ ਇਹਨਾਂ ਨੇ ਆਖਣਾ ਇਸ ਤਰ੍ਹਾਂ ਟਰਾਲੀ ਕਰ ਲਾ ਉਹਨੂੰ।
ਓਏ ਜਿਹੜਾ ਸੁਣਾ ਜੂਗਾ ਊੜਾ ਐੜਾ ਲੈ ਜੂ ਰੀੜੀ, ਨਹੀਂ ਤੇ ਨਹੀਂ।
ਉਰਾਂ ਪੁੱਤ ਉੜਾ ਏ ਬੀ ਸੀ ਉਰਾਂ।
ਵੇ ਲੋ, ਤੁਹਾਡੀ ਮਰਜ਼ੀ ਆ।
ਆ ਲੈ ਬੋਰਾ ਲੈ ਲਾ ਦਾ ਓਏ।
ਉਹਨੇ ਕਿਦਾਂ ਸਦਾਮਿਆਂ ਕੋ ਢਿੱਡ ਕਢਾਈ ਉਧਰ।
ਤੈਨੂੰ ਦੇਨੇ ਚੁੱਪ ਕਰ ਜਾ, ਜਾਣ ਦੇ,
ਆਹ ਤਰ੍ਹਾਂ ਲਾ ਲਾ ਕੰਮ ਇਹ ਜਿਹੜਾ ਏ ਬੀ ਸੀ ਸੁਣਾਉ ਉਹਨੂੰ ਰੀੜੀ।
ਪਾਉਂਸ ਕਰ ਲਾ।
ਇਹਨੂੰ ਕਿਹੜਾ ਸਾਰਿਆਂ ਨੂੰ ਆਉਂਦੀ ਆ। ਮਾਰ ਛਾਲ ਪੁੱਤ।
ਉਹਨੇ ਤੈਨੂੰ ਮਰ ਜਾਣਾ ਕਹਿੰਦਾ, ਹੋਰ ਇਹਨੇ ਟੈਗਾ ਆਉਣਾ ਬਾਈ ਦਾ। ਕੀ ਕਹਿੰਦਾ ਈ ਇਹ, ਕੀ ਕਹਿੰਦਾ ਈ?
ਕਹਿੰਦਾ ਜੈਡ ਹੋਣਾ, ਕਹਿੰਦਾ ਜੈਡ ਹੋਰ ਨਹੀਂ, ਕਹਿੰਦਾ ਜੈਡ ਹੋਣਾ, ਕਹਿੰਦਾ ਜੈਡ ਹੋਣਾ, ਤੂੰ ਲੜਾ ਨਹੀਂ ਹੋਣਾ ਕਹਿੰਦਾ।
ਨਹੀਂ ਨਹੀਂ ਜਿਵੇਂ ਨਹੀਂ ਮੈਨੂੰ ਲੱਗਦਾ ਨਹੀਂ ਇਸ ਤਰ੍ਹਾਂ ਪੜ੍ਹਾਈ ਤੇ ਲਈ ਹੁੰਦੀ ਬੜੀ ਵਧੀਆ।
ਆ ਜਾਓ, ਮੰਨ ਲਓ ਗੱਲ, ਊੜਾ ਐੜਾ ਸੁਣਾ ਲਓ ਤੇ ਰੀੜੀ ਲੈ ਜਾਓ। ਇਹ ਵੀ ਕੰਮ ਵਧੀਆ, ਆਪੇ ਊੜਾ ਐੜਾ ਵੀ ਯਾਦ ਕਰਨਗੇ ਇਹਨਾਂ।
ਮੈਨੂੰ ਬਾਬਾ ਉਹਦੇ ਰਿਹਾ ਹੀ ਆ ਕੀ ਉਹ ਨਿਆਣਾ ਹੀ ਹੁੰਦਾ ਹੁੰਦਾ ਸੀ, ਥੋੜਾ ਲੱਗ ਰਿਹਾ ਬਾਰਾਂ ਹੁੰਦਾ।
ਹਾਂ। ਕਿਹੜਾ?
ਸ਼ੰਮੀ।
ਓਏ ਤੂੰ ਦੂਜਾ ਮੇਰਾ ਵੀਡੀਓ ਨਾ ਬਣਾਈ ਯਾਰ।